ਸੋ ਬਿਲਕੁਲ ਅ, Rajvir Jawanda ਜਿਹੜੇ ਨੇ ਉਹਨਾਂ ਨੂੰ ਸਿਹਤਯਾਬ ਸਾਰੇ ਵੇਖਣਾ ਚਾਹੁੰਦੇ ਨੇ, ਸਣੇ ਸਾਡੇ ਸਣੇ ਤੁਹਾਡੇ, ਵੱਖ-ਵੱਖ ਦੇਸ਼ਾਂ ਦੇ ਵਿੱਚ, ਵੱਖ-ਵੱਖ ਮੁਲਕਾਂ ਦੇ ਵਿੱਚ ਬੈਠੇ ਹੋਏ ਪੰਜਾਬੀ, ਖਾਸ ਕਰ ਉਹ ਲੋਕ ਜਿਹੜੇ ਉਹਨਾਂ ਦੀ ਅਦਾਕਾਰੀ ਨੂੰ, ਉਹਨਾਂ ਦੀ ਗਾਇਕੀ ਨੂੰ, ਉਹਨਾਂ ਦੇ ਅ, ਕਹਿ ਲਈਏ ਕਿ ਦੁਨੀਆ ਦੇ ਵਿੱਚ ਵਿਚਰਨ ਦੇ ਢੰਗ ਤਰੀਕਿਆਂ ਨੂੰ ਪਸੰਦ ਕਰਦੇ ਸੀ, ਉਹ ਲਗਾਤਾਰ ਇਸ ਚੀਜ਼ ਤੋਂ ਆਸਵੱਦ ਨੇ। ਪਰ ਇਹ ਵੀ ਨਾਲ ਦੀ ਨਾਲ ਤੁਹਾਡੇ ਤੱਕ ਸੱਚੀ ਖਬਰ ਪਹੁੰਚਾਉਣਾ, ਉਹ ਪੁਖਤਾ ਨੁਮਾ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਕਰਨਾ ਵੀ ਸਾਡਾ ਫਰਜ਼ ਬਣਦਾ ਹੈ। ਹਾਲਾਂਕਿ ਅਸੀਂ ਵੀ ਆਸਵੱਦ ਆ ਕਿ ਉਹ ਜਲਦ ਤੋਂ ਜਲਦ ਠੀਕ ਹੋਣ, ਸਿਹਤਯਾਬ ਹੋਣ। ਪਰਿਵਾਰ ਵੀ ਅੱਖਾਂ ਦੇ ਵਿੱਚ ਅਥਰੂ ਲਈ ਬੈਠਾ ਹੈ, ਉਹਨਾਂ ਨੂੰ ਚਾਹਣ ਵਾਲੇ ਜਿਹੜੇ ਨੇ ਉਹ ਵੀ ਭਾਵੁਕ ਮਨ ਦੇ ਨਾਲ ਅਰਦਾਸਾਂ ਕਰ ਰਹੇ ਨੇ, ਬੇਨਤੀਆਂ ਕਰ ਰਹੇ ਨੇ। ਗੁਰੂ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਤੱਕ ਰਖਾ ਦਿੱਤੇ ਗਏ ਨੇ ਲੋਕਾਂ ਦੇ ਵੱਲੋਂ। ਸੋ ਸਾਰੇ ਲੋਕ ਆਸਵੱਦ ਨੇ, ਪਰ ਡਾਕਟਰਸ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਸੱਚਾਈ ਲੁਕਾ ਕੇ ਨਹੀਂ ਰੱਖੀ ਜਾ ਸਕਦੀ ਤੇ ਉਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਉਸ ਨੂੰ ਲੈ ਕੇ ਹੁਣ ਡਾਕਟਰ ਜਿਹੜੇ ਨੇ ਉਹਨਾਂ ਦੇ ਵੱਲੋਂ ਇਸ ਰਿਪੋਰਟ ਦੇ ਜ਼ਰੀਏ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ Rajvir Jawanda ਹੋਰਾਂ ਦੀ ਸਥਿਤੀ ਜਿਹੜੀ ਹੈ ਅਜੇ ਵੀ ਨਾਜ਼ੁਕ ਹੈ, ਕ੍ਰਿਟੀਕਲ ਬਣੀ ਹੋਈ ਇਹ ਸਿਚੁਏਸ਼ਨ ਜਿਹੜੀ ਹੈ, ਸਥਿਤੀ ਜਿਹੜੀ ਹੈ, ਉਸ ਦੇ ਨਾਲ ਲਗਾਤਾਰ ਜਦੋਜਹਿਦ ਜਿੱਥੇ ਡਾਕਟਰ ਕਰ ਰਹੇ ਨੇ, ਉੱਥੇ ਹੀ Rajvir Jawanda ਹੋਰਾਂ ਦੀ ਬਾਡੀ ਵੀ ਕਿਤੇ ਨਾ ਕਿਤੇ ਇਸੇ ਤਰੀਕੇ ਜਿੱਦ ਕਰਕੇ, ਲੜ ਕੇ ਆਪਣੇ ਤੰਦਰੁਸਤੀ ਵਾਲੇ ਪਾਸੇ ਨੂੰ ਜਾਵੇ, ਇਸ ਦੀ ਆਸ ਦੇ ਵਿੱਚ ਲੋਕਾਂ ਦੇ ਵੱਲੋਂ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਅਸੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕਿਸੇ ਤਰੀਕੇ ਦੇ ਰੂਮਰਸ, ਕਿਸੇ ਵੀ ਤਰੀਕੇ ਦੇ ਨਾਲ ਕੋਈ ਅਫਵਾਹ ਜਾਂ ਫਿਰ ਗੈਰ ਪੁਸ਼ਟੀ ਖਬਰਾਂ ਜਿਹੜੀਆਂ ਨੇ ਉਹਦੇ ਉੱਪਰ ਯਕੀਨ ਨਾ ਕੀਤਾ ਜਾਵੇ।